ਚਲੋ ਬਾਈ, ਸੀਮਾ ਪੀ ਰਹੀ ਸੂਪ। ਇਸ ਭਾਈ ਕੋਲ ਅਸੀਂ ਸੂਪ ਬਣਾਇਆ, ਸੀਮਾ ਪੀ ਰਹੀ। ਇੱਧਰ ਮੇਰੇ ਕੋਲ ਵੀ ਸੂਪ ਹੈਗਾ। ਅਸੀਂ ਪੀ ਰਹੇ ਚਨਾ ਸੂਪ ਮਿਕਸ, ਟਮਾਟੋ ਸੂਪ, ਸਾਰਾ ਮਿਕਸ ਹੈਗਾ। ਭਾਈ ਨੇ ਬੜੀ ਜ਼ੋਰਦਾਰ ਚੀਜ਼ ਬਣਾ ਰੱਖੀ ਹੈ। ਸੀਮਾ ਪੀਣ ਦਾ ਤਰੀਕਾ ਦੇਖੀ, ਪੀ ਲਾ, ਪੀ ਲਾ। ਚਮਚੇ ਨਾਲ ਤਾਂ ਲੋਟ ਨਹੀਂ ਹੁੰਦਾ ਤੇ ਸਿੱਧੇ ਕੋਲੇ ਘੁੱਟਾਂ ਭਰ ਭਰ ਪੀ ਰਹੇ, ਪੀ ਲਾ। ਤੇ ਅਸੀਂ ਇਸ ਬਾਈ ਕੋਲੋਂ ਪੀਤਾ ਸੂਪ, ਸਾਨੂੰ ਲੱਗਿਆ ਸੂਪ ਬਹੁਤ ਵਧੀਆ। ਚੱਲ ਰੋਡ ਕਰ ਰਹੇ ਕ੍ਰੋਸ। ਹੁਣ ਅਸੀਂ ਰੋਡ ਤੇ ਤੁਰੇ ਜਾ ਰਹੇ, ਹੁਣ ਸਾਨੂੰ ਲੱਗ ਰਹੀ ਠੰਡ, ਨਾਲ ਆ ਸੀਮਾ। ਇਹਦਾ ਆ ਬੈ ਆਂਟੀ ਚਲਾਈ ਜਾਂਦੀ ਆ।
ਰਿਕਸ਼ਾ, ਰਿਕਸ਼ਾ, ਆਟੋ ਰਿਕਸ਼ਾ ਚਲਾ ਰਹੇ, ਆਟੋ ਰਿਕਸ਼ਾ।
ਕੈਮਰੇ ਕਲੀਅਰ ਚੰਗੀ ਹੈ ਕਿ ਫੋਨ ਨਵਾਂ ਲਿਆ ਹੈਗਾ ਸੈਮਸੰਗ। ਉਹ ਹੋ ਗਈ ਆਪਣੀ ਗੱਡੀ। ਲਓ ਜੀ, ਗੱਡੀ ਦੇ ਵਿੱਚ ਆਪਾਂ ਬੈਠ ਗਏ। ਲੋ ਜੀ, ਗੱਡੀ ਕਰ ਲਈ ਸਟਾਰਟ। ਹੁਣ ਆਪਾਂ ਚੱਲੇ ਆ ਮਾਸੀ ਦੇ ਘਰ। ਪਹਿਲਾਂ ਬਲੌਗ ਬਣਾਇਆ ਨਹੀਂ ਕਿਉਂਕਿ ਉੱਥੇ ਟ੍ਰੈਫਿਕ ਜ਼ਿਆਦਾ ਸੀਗਾ। ਸੀਮਾ ਨੂੰ ਲੱਗ ਰਹੀ ਜ਼ਿਆਦਾ ਠੰਡ। ਉੱਧਰ ਬੈਠੀ ਸੀਮਾ।
ਸੀਮਾ ਨੇ ਸ਼ੂਜ਼ ਦੋ ਜੋੜੇ।
ਦੋ ਜੋੜੇ ਸ਼ੂਜ਼ ਲਏ ਆ। ਆਪਾਂ ਬੈਠ ਗਏ ਗੱਡੀ 'ਚ, ਹੁਣ ਜਾ ਰਹੇ ਆ ਮਾਸੀ ਦੇ ਘਰ। ਰੋਡ ਬਹੁਤ ਟੁੱਟੀ ਹੋਈ ਆ।
ਹਾਏ, ਆਹ ਦੁਕਾਨਾਂ ਸਾਰੀਆਂ ਬਣ ਗਈਆਂ ਇੱਥੇ ਨਾ।
ਹੁਣ ਜੇ ਅਸੀਂ ਇੱਥੇ ਇੱਕ ਭੀੜੀ ਜਿਹੀ ਗਲੀ ਜਾਊਗੀ ਮਾਸੀ ਦੇ ਘਰ ਨੂੰ, ਬਹੁਤ ਭੀੜੀ ਗਲੀ, ਗੱਡੀ ਬਹੁਤ ਆਰਾਮ ਨਾਲ ਟਪਾਉਣੀ ਪੈਣੀ ਆ। ਠੀਕ ਹੈ, ਇੱਥੋਂ ਆ ਗਏ ਹੁਣ ਅਸੀਂ, ਤਾਂ ਇੰਡੀਕੇਟਰ ਦੇਤੇ ਮੈਂ ਬਾਈ ਪਾਸੇ, ਹਾਰਨ ਨਹੀਂ ਵੱਜਦਾ ਗੱਡੀ ਦਾ।
ਅੱਜ ਵਾਹ, ਉਹ ਹੈ ਹੀ ਨਹੀਂ।
ਤੇ ਅਸੀਂ ਆ ਗਏ ਅੱਗੇ, ਅੱਗੇ ਲਾ ਰੱਖਿਆ ਮੋਟਰਸਾਈਕਲ। ਬਾਈ ਨੇ ਅੱਗੇ ਮੋਟਰਸਾਈਕਲ ਲਾ ਰੱਖਿਆ। ਟੱਪ ਜੂ, ਟੱਪ ਜੂ। ਆਹ ਦੇਖੋ ਜੀ, ਇੰਨੀ ਭੀੜੀ ਗਲੀ ਆ। ਇਸ ਭੀੜੀ ਗਲੀ ਦੇ ਵਿੱਚ ਵਿੱਚ ਗੱਡੀ ਲੈ ਕੇ ਜਾਣੀ ਆਪਾਂ।
ये मेरी मौसी के घर की गली है।
ਬਸ ਇਹ ਮਾਸੀ ਦੇ ਘਰ ਤੇ ਗੱਡੀ ਪਹੁੰਚ ਰਹੀ ਹੈ। ਜਿਵੇਂ ਜਿਵੇਂ ਜਾਈ ਜਾਵਾਂ, ਗਲੀ ਭੀੜੀ ਹੋ ਜੂਗੀ। ਅਸੀਂ ਉਸ ਦਿਨ ਆਏ ਸੀ, ਇੱਥੇ ਇੱਕ ਟੈਂਪੂ ਖੜਾ ਸੀਗਾ ਤੇ ਗਲੀ 'ਚ ਬਹੁਤ ਉੱਬੜ ਖਾਬੜ ਆ ਗੱਡੀ। ਵੈਸੇ ਹੁਣ ਇੱਥੇ ਰੋਕ ਕੇ ਜਾਣੀ ਪੈਣੀ ਹੈ ਮੈਨੂੰ।
ਅੰਦਰ ਕਰਾਂਗੇ, ਇੱਥੇ ਰੋਕਾਂਗੇ ਥੋੜੀ ਨਾ।
ਇੱਥੇ ਭਈਏ ਰਹਿੰਦੇ ਆ, ਭਈਏ ਰਹਿੰਦੇ ਆ।
ਲੋਕ ਕਰ ਰੱਖਿਆ ਉਹਨਾਂ ਨੇ। ਉਹ ਮੈਂ ਖੋਲ੍ਹਦੀ।
ਐਸ ਘਰੇ ਅਸੀਂ ਗੱਡੀ ਰੋਕਣੀ ਆ। ਸੀਮਾ ਖੋਲੀ ਜਾਂਦੀ ਗੇਟ। ਸੀਮਾ ਨੇ ਗੇਟ ਖੋਲਤਾ। ਅੱਗੇ ਖੜੀਆਂ ਰੇਹੜੀਆਂ। ਹੁਣ ਰੇਹੜੀਆਂ ਦੇ ਵਿਚਾਲ ਦੀ ਗੱਡੀ ਟਪਾਉਣੀ ਆਪਾਂ।
ਸੀਮਾ ਆਸੇ ਪਾਸੇ ਦੇਖ। ਰੋਕਤੀ ਗੱਡੀ, ਹੁਣ ਅਸੀਂ ਚੱਲੇ ਆ। ਗੱਡੀ ਕਰ ਦਿੰਦੇ ਆਪਾਂ ਲੋਕ।
ਮੈਂ ਬੂਟ ਦਿਖਾਵਾਂ ਮਾਸੀ ਹੁਣਾਂ ਨੂੰ?
ਹੂੰ।
ਕਰੀ ਕਰੀ ਮੈਂ ਬੂਟ ਲੈ ਕੇ ਆਉਂਦੀ।
ਠੀਕ ਹੈ।
ਉਹ ਸਬਜ਼ੀ ਵੀ ਕੱਢ। हम ब्लॉग बनाते हैं, आप हमारे ब्लॉग में आ गए, अब सभी लोग देखेंगे आपको।
ਸੀਮਾ ਲੈ। ਕੌਣ ਕੌਣ ਦੇਖਣਗੇ ਹੈ?
सभी यूट्यूबर।
ਆਹੋ ਜੀ, ਮਾਸੀ ਦਾ ਘਰ। ਹੁਣ ਸੀਮਾ ਚੱਲੀ ਭੱਜੀ ਭੱਜੀ ਆਪਣੀ ਮਾਸੀ ਕੋਲੇ। ਮੇਰੀ ਮਾਸੀ ਸੱਸ ਦਾ ਘਰ ਆ। ਇਹ ਗਈ, ਗੇਟ ਖੋਲ ਲਿਆ, ਚਲੋ।
ਆ ਗਿਆ ਮੈਂ, ਆ ਗਿਆ, ਹਮ ਆ ਗਏ। ਆਏ ਮਾਸੀ, ਇਹ ਮੰਡੀ 'ਚ ਰੋਲ। ਮੈਂ ਕਿਹਾ ਅਸੀਂ ਨਾ ਮੰਡੀ 'ਚ ਰੋਲ, ਅਸੀਂ ਬੂਟ ਲੈਣੇ ਸੀਗੇ ਮੇਰੇ ਨਾ ਪੈਰ ਠਰ ਗਏ।
ਸੀਮਾ ਨੇ ਰੋਲ ਤਾਂ ਸਾਨੂੰ ਮੰਡੀ 'ਚ।